ਅੱਜ ਤੋਂ 20 ਸਾਲ ਪਹਿਲਾਂ ਸਾਡੇ ਕੋਲ ਕਿੰਨੇ ਪ੍ਰਕਾਰ ਦੇ ਚੁੱਲ੍ਹੇ ਹੁੰਦੇ ਸੀ ਅਤੇ ਅੱਜ ਦੇ ਟਾਈਮ 'ਚ ਸਾਡੇ ਕੋਲ ਖਾਲੀ ਇੱਕ ਗੈਸ ਚੁੱਲ੍ਹਾ ਹੀ ਰਹਿ ਗਿਆ ਵਾ। ਚੁੱਲ੍ਹਿਆਂ ਦੀ ਅਗਰ ਅਸੀਂ ਗੱਲ ਕਰੀਏ ਤਾਂ ਸਾਡੇ ਪੁਰਾਣੇ ਪਿੰਡਾਂ ਦੇ ਵਿੱਚ ਇੰਨੇ ਹੀ ਜ਼ਿਆਦਾ ਚੁੱਲ੍ਹੇ ਹੁੰਦੇ ਸੀ ਕਿ ਚੁੱਲ੍ਹਿਆਂ ਦਾ ਸ਼ੌਂਕ ਹਰ ਇੱਕ ਔਰਤ ਨੂੰ ਹੁੰਦਾ ਕਿ ਸਾਡੇ ਘਰ ਦੇ ਵਿੱਚ ਇੱਕ ਤੋਂ ਇੱਕ ਚੁੱਲ੍ਹਾ ਹੋਵੇ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲੀ ਗੱਲ ਕਿ ਸਾਡੇ ਘਰ 'ਚ ਇੱਕ ਅੰਗੀਠੀ ਹੁੰਦੀ ਸੀ, ਜਿਹਦੇ ਵਿੱਚ ਅਸੀਂ ਚਾਹ ਬਣਾਉਂਦੇ ਸੀ, ਜਿਹ 'ਚ ਸਿਰਫ ਘੱਟ ਬਾਲਣ ਬਾਲ ਕੇ ਅਸੀਂ ਚਾਹ ਬਣਾ ਲੈਂਦੇ ਸੀ। ਇੱਕ ਸਾਡੇ ਚੌਂਕੇ ਦੇ ਵਿੱਚ ਵੱਡਾ ਚੁੱਲ੍ਹਾ ਹੁੰਦਾ ਸੀ, ਜਿਹਦੇ ਵਿੱਚ ਅਸੀਂ ਸਾਰੇ ਟੱਬਰ ਦੀਆਂ ਰੋਟੀਆਂ ਬਣਾਉਣੀਆਂ, ਸਬਜ਼ੀ ਜਿਹੜੀ ਆ ਉਹ ਬਣਾਉਣੀ, ਉਹਦੇ ਵਿੱਚ ਜ਼ਿਆਦੀਆਂ ਪਾਥੀਆਂ ਲੱਗਦੀਆਂ ਸੀ। ਉਸ ਤੋਂ ਇਲਾਵਾ ਇੱਕ ਸਾਡੇ ਘਰ ਜਿਹੜਾ ਭੜੋਲੀ ਹੁੰਦੀ ਸੀ, ਕਈ ਉਹਨੂੰ ਅਹਾਰਾ ਵੀ ਬੋਲਦੇ ਆ, ਅਤੇ ਭੜੋਲੀ ਦੇ ਵਿੱਚ ਅਸੀਂ ਨਕਲੇ ਤੋਂ ਦੁੱਧ ਤੱਤਾ ਕਰਨਾ ਜਾਂ ਫਿਰ ਜਿਹੜੀ ਹੌਲੀ ਹੌਲੀ ਮੱਠੀ ਮੱਠੀ ਅੱਗ 'ਤੇ ਦਾਲ ਧਰਨੀ। ਉਸ ਤੋਂ ਇਲਾਵਾ ਸਾਡੇ ਕੋਲ ਤੰਦੂਰ ਹੁੰਦਾ ਸੀ। ਜਦੋਂ ਸਾਡੇ ਘਰ ਵਿੱਚ ਕੋਈ ਪ੍ਰਾਹੁਣਾ ਆ ਜਾਂਦਾ ਸੀ ਤਾਂ ਅਸੀਂ ਤੰਦੂਰ 'ਤੇ ਰੋਟੀਆਂ ਵੀ ਪਕਾਉਂਦੇ ਸੀ ਅਤੇ ਨਾਲੇ ਆਂਢ ਗੁਆਂਢ ਦੀਆਂ ਚਾਚੀਆਂ ਤਾਈਆਂ ਇਕੱਠੀਆਂ ਹੋ ਕੇ ਆ ਕੇ ਰੋਟੀਆਂ ਲਗਾਉਂਦੀਆਂ ਸੀ। ਉਸ ਤੋਂ ਇਲਾਵਾ ਸਾਡੇ ਕੋਲ ਇੱਕ ਨਕਲੇ ਦਾ ਲੋਅ ਹੁੰਦੀ ਸੀ। ਜਿਸ ਤਰ੍ਹਾਂ ਕਿ ਸਾਡੇ ਬਾਹਰ ਕਿਤੇ ਬੰਦੇ ਲੱਗੇ ਜਾਂ ਘਰ ਵਿੱਚ ਕੋਈ ਕੰਧ, ਕੋਈ ਕੋਠਾ ਪੈਣ ਦਿਆ ਅਤੇ ਜਾਲੀ ਰੋਟੀਆਂ ਪਕਾਉਣੀਆਂ ਅਤੇ ਲੋਅ 'ਤੇ ਜਿਹੜਾ ਖੁੱਲ੍ਹਾ ਬਾਲਣ ਬਾਲ ਕੇ ਅਸੀਂ ਰੋਟੀਆਂ ਪਕਾਉਂਦੇ ਸੀ, ਬਣਾਉਂਦੇ ਸੀ। ਇਸ ਤਰ੍ਹਾਂ ਸਾਡੇ ਕੋਲ ਜਿਸ ਤਰ੍ਹਾਂ ਚੁੱਲ੍ਹਿਆਂ ਦਾ ਹੀ ਬਹੁਤ ਜ਼ਿਆਦਾ ਚੁੱਲ੍ਹੇ, ਇਸ ਤਰ੍ਹਾਂ ਸਾਡੇ ਕੋਲ ਬਾਲਣ ਕਿੰਨੇ ਪ੍ਰਕਾਰ ਦਾ ਹੁੰਦਾ ਸੀ। ਤਿਲਾਂ ਦਾ ਬਾਲਣ ਹੋਣਾ, ਹਰਹਰ ਦਾ ਬਾਲਣ ਹੋਣਾ, ਸੰਨ ਦਾ ਬਾਲਣ ਹੋਣਾ, ਫਿਰ ਉਸ ਤੋਂ ਇਲਾਵਾ ਟਾਹਲੀਆਂ ਛਾਂਗਣੀਆਂ, ਉਹਨਾਂ ਦਾ ਬਾਲਣ ਹੋਣਾ, ਫਿਰ ਸਾਡੇ ਕੋਲ ਤੂਤ ਛਾਂਗਣੇ, ਉਹਨਾਂ ਦਾ ਬਾਲਣ, ਫਿਰ ਨਗਲੇ ਦਾ ਸਫੈਦੇ ਛਾਂਗਣੇ, ਉਹਨਾਂ ਦਾ ਬਾਲਣ। ਪਾਥੀਆਂ ਤੋਂ ਇਲਾਵਾ ਸਾਡੇ ਕੋਲ ਕਿੰਨੇ ਬਾਲਣ ਸੀ, ਫਿਰ ਪਰਾਲੀ ਹੋਣੀ, ਫਿਰ ਤੁੱਕਿਆਂ ਦਾ ਬਾਲਣ ਸਿਆਲ ਦੇ ਵਿੱਚ ਹੋਣਾ, ਫਿਰ ਸਰ੍ਹੋਂ ਦਾ ਬਾਲਣ ਹੋਣਾ। ਬਹੁਤ ਹੀ ਪ੍ਰਕਾਰ ਦੇ ਸਾਡੇ ਕੋਲ ਬਾਲਣ ਹੁੰਦੇ ਸੀ। ਅੱਜ ਸਾਡੇ ਕੋਲ ਖਾਲੀ ਇੱਕ ਗੈਸ ਚੁੱਲ੍ਹਾ ਵਾ।